NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਪੰਜਾਬ ਸਰਕਾਰ ਦੇ ਖੇਡ ਕੈਲੰਡਰ ਦੇ ਅਨੁਸਾਰ ਸਰਕਾਰੀ ਸਕੂਲ ਦੇ ਸੈਂਟਰ ਬਰਨਾਲਾ ਕਲਾਂ ਦੀਆਂ ਬਲਾਕ ਪੱਧਰੀ ਖੇਡਾਂ ਜਿਹੜੀਆਂ ਸਰਕਾਰੀ ਸਕੂਲ ਪਿੰਡ ਕੁਲਾਮ ਵਿਖੇ ਗ੍ਰਾਮ ਪੰਚਾਇਤ ਪਿੰਡ ਕੁਲਾਮ ਅਤੇ NRI ਅਤੇ ਸਮੂਹ ਅਧਿਆਪਕਾਂ ਦੇ ਸਹਿਯੋਗ ਦੇ ਨਾਲ ਜਿਹੜੀਆਂ ਕਰਵਾਈਆਂ ਗਈਆਂ। ਸੋ ਇਸ ਖੇਡ ਮੇਲੇ ਦੇ ਉੱਤੇ ਮੁੱਖ ਮਹਿਮਾਨ ਵਜੋਂ ਸਰਦਾਰ ਅਵਤਾਰ ਸਿੰਘ, ਬਲਾਕ ਸਿੱਖਿਆ ਅਫਸਰ, ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ। ਇਸ ਮੌਕੇ ਸ਼੍ਰੀ ਬਲਕਾਰ ਚੰਦ CHT ਹੋਰਾਂ ਵੱਲੋਂ ਸਾਰਿਆਂ ਦਾ ਧੰਨਵਾਦ ਕੀਤਾ ਤੇ ਉਹਨਾਂ ਨੇ ਇਸ ਖੇਡ ਪ੍ਰਤੀਯੋਗਤਾ ਸੰਬੰਧੀ ਵਿਸ਼ੇਸ਼ ਜਾਣਕਾਰੀ ਦਿੱਤੀ। ਸੋ ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਤੇ ਮੁੱਖ ਮਹਿਮਾਨ ਨੂੰ ਜੀ ਆਇਆਂ ਕਹਿਣਗੇ। Thank you.
Hello. ਬਹੁਤ ਹੀ ਰਿਸਪੈਕਟਡ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਬਖਤਾਵਰ ਸਿੰਘ ਜੀ, NRI, ਉਹਨਾਂ ਦੇ ਨਾਲ ਉਹਨਾਂ ਦੇ ਧਰਮ ਪਤਨੀ ਸਰ ਹੋਣੀ ਆਏ ਆ, ਉਹਨਾਂ ਦਾ ਵੀ welcome. ਮੇਰੇ ਬਾਕੀ ਪੰਚਾਇਤ ਮੈਂਬਰ ਸਾਰੇ, ਪਿੰਡ ਦੇ ਪਤਵੰਤੇ ਸੱਜਣ ਜਿਹੜੇ ਆਏ ਆ, ਮਿਡਲ ਸਕੂਲ ਦਾ ਸਾਰਾ ਸਟਾਫ ਤੇ ਮੇਰੇ ਆਪਣੇ ਕਲਸਟਰ ਦੇ ਸਾਰੇ ਸਕੂਲਾਂ ਦੇ ਹੈੱਡ ਟੀਚਰ, ਟੀਚਰ ਸਾਹਿਬਾਨ ਤੇ ਪਿਆਰੇ ਪਿਆਰੇ ਬੱਚਿਓ, ਤੁਹਾਡਾ ਸਾਰਿਆਂ ਦਾ ਇਸ ਨਿੱਘੇ ਜਿਹੇ ਪ੍ਰੋਗਰਾਮ ਤੇ ਨਿੱਘਾ ਸਵਾਗਤ ਆ। ਅਸੀਂ ਮਤਲਬ ਪਹਿਲਾਂ 8-9 ਦੀਆਂ ਸੋਚਦੇ ਸੀ ਗੇਮਾਂ ਕਰਵਾਉਣੀਆਂ, ਬਾਰਿਸ਼ ਕਰਕੇ ਥੋੜ੍ਹੀ ਸਾਨੂੰ ਦਿੱਕਤ ਆ ਗਈ। ਤੇ ਅੱਜ ਦਾ ਬਣਿਆ ਮਾਹੌਲ, ਜਸਵੰਤ ਸਿੰਘ ਜੀ ਸਾਡੇ 'ਚ ਪਹੁੰਚੇ ਹੋਏ ਆ ਸਰ ਹੋਣੀ, ਉਹਨਾਂ ਦਾ ਵੀ welcome. ਦੇਖੋ, ਇੱਕ ਜਿਹੜਾ ਲੀਡਰ ਹੁੰਦਾ ਆ, ਜੇ ਉਹਦੀ ਫੌਜ ਕਾਮਯਾਬ ਹੋਵੇ ਤਾਂ ਉਹ ਲੀਡਰ ਉਹੀ ਕਾਮਯਾਬ ਹੁੰਦਾ ਆ। ਤੇ ਮੇਰੀ ਪੂਰੀ ਫੌਜ, ਮੇਰੇ ਟੀਚਰ ਸਾਹਿਬਾਨ, ਮੇਰੇ ਸਾਰੇ ਸਕੂਲ ਆ ਏਰੀਏ ਦੇ ਸਾਰੇ 10 ਸਕੂਲ ਅੰਡਰ ਮੇਰੇ ਚੱਲ ਰਹੇ ਆ ਤੇ ਸਾਰੇ ਬੜਾ ਵਧੀਆ ਪਰਫਾਰਮੈਂਸ ਆ। ਤੇ ਅਸੀਂ ਇੱਕ ਆਹ ਛੋਟੀ ਜਿਹੀ ਕੋਸ਼ਿਸ਼ ਕੀਤੀ ਆ, NRI ਵੀਰ ਸਾਹਿਬਾਨ ਨੂੰ, ਬਾਬਾ ਜੀ ਵੀ ਬੈਠੇ ਆ, ਬਾਕੀ ਮੇਰੇ ਪਿੰਡ ਦੇ ਪਤਵੰਤੇ ਸਾਰੇ ਬੈਠੇ ਆ। ਛੋਟੀ ਜਿਹੀ ਕੋਸ਼ਿਸ਼ ਕੀਤੀ ਆ, ਸਾਨੂੰ ਬਹੁਤ ਸੋਹਣਾ ਹੁਲਾਰਾ ਮਿਲਿਆ ਤੇ ਹੋ ਸਕਦਾ ਹੈ ਕਿ ਇੰਨੀਆਂ ਗੇਮਸ ਕਰਵਾਈਏ ਜਿਹਦੇ ਵਿੱਚ ਕੋਈ 60-62 ਸਕੂਲ ਹੋਣਗੇ। ਤੇ ਇਸ ਵਾਰ ਜਿਹੜਾ ਹੈਗਾ ਆ ਅਸੀਂ ਕਲਸਟਰ ਦੇ ਸਕੂਲਾਂ ਦੀਆਂ ਗੇਮਾਂ ਕਰਵਾ ਰਹੇ ਹਾਂ ਤੇ ਬਹੁਤ ਖੁਸ਼ੀ ਹੁੰਦੀ ਆ ਜਦੋਂ ਬੱਚਿਆਂ ਦੇ ਵਿਕਾਸ ਦੇ ਲਈ ਮਾਪੇ ਤੇ ਟੀਚਰ ਤਾਂ ਕੋਸ਼ਿਸ਼ ਕਰਦੇ ਹੀ ਆ, ਨਾਲ ਦੀ ਨਾਲ ਪਿੰਡ ਦੇ ਵਾਸੀ, ਪਿੰਡ ਦੇ ਪਤਵੰਤੇ ਸੱਜਣ, ਪੰਚ ਸਰਪੰਚ ਸਾਰੇ ਰਲ ਕੇ ਜਦੋਂ ਕੋਸ਼ਿਸ਼ ਕਰਦੇ ਆ। ਇਹ ਨਿੱਕੀਆਂ ਨਿੱਕੀਆਂ ਕਲੀਆਂ ਆ। ਕਦੀ ਅਸੀਂ ਵੀ ਇਸ ਪਿੰਡ ਦੀ ਗਰਾਊਂਡ ਦੇ ਵਿੱਚ ਖੇਡਦੇ ਹੁੰਦੇ ਸੀ ਤੇ ਸਾਨੂੰ ਮੌਕਾ ਮਿਲਿਆ ਤੇ ਭੁਪਿੰਦਰ ਜੀ ਨੇ ਬੜੀ ਕੋਸ਼ਿਸ਼ ਕੀਤੀ। ਪੂਰੀ ਕੋਸ਼ਿਸ਼ ਕਰਕੇ ਅਸੀਂ ਇਹ ਕਿਹਾ ਵੀ ਇਸ ਵਾਰ ਅਸੀਂ ਕੁਲਾਮ 'ਚ ਗੇਮਸ ਕਰਵਾਉਣੀਆਂ ਚਾਹੁੰਦੇ ਹਾਂ ਤੇ ਗਰਾਊਂਡ ਦੀ ਸਫਾਈ, ਬਾਕੀ ਸਾਰਾ ਪ੍ਰਬੰਧ ਰਲ ਮਿਲ ਕੇ NRI ਵੀਰਾਂ ਦੇ ਨਾਲ। ਤੇ ਬਹੁਤ ਅੱਜ ਮਾਣ ਵੀ ਮਹਿਸੂਸ ਹੋ ਰਿਹਾ ਤੇ ਖੁਸ਼ੀ ਵੀ ਕਿ ਅਸੀਂ ਜਿਹੜਾ ਹੈਗਾ ਆ ਇਹ ਸ਼ੁਰੂਆਤ ਕਰਨ ਜਾ ਰਹੇ ਹਾਂ ਖੇਡਾਂ ਦੀ। ਤੇ ਇਸ ਤੋਂ ਬਾਅਦ ਦੇ ਵਿੱਚ ਸਾਡੀਆਂ ਬਲਾਕ ਦੀਆਂ ਖੇਡਾਂ ਹੋਣਗੀਆਂ, ਜਿਹੜੀਆਂ ਜੇਤੂ ਟੀਮਾਂ ਹੋਣਗੀਆਂ। ਹੁਣ ਅਸੀਂ ਸਾਰੇ ਰਲ ਕੇ, ਤੇ BPO ਸਾਹਿਬ ਵੀ ਸ਼ਾਇਦ ਰਸਤੇ 'ਚ ਆ, ਪਹੁੰਚਣ ਵਾਲੇ ਆ, ਸਾਡੇ ਬਲਾਕ ਦੇ ਜਿਹੜੇ ਆਫੀਸਰ ਹੈ, ਤੇ ਉਹ ਵੀ ਪਹੁੰਚ ਜਾਣਗੇ ਤੇ ਉਹਨਾਂ ਨੂੰ ਵੀ ਆਪਾਂ ਸ਼ਮੂਲੀਅਤ, ਉਹਨਾਂ ਦੀ ਵੀ ਰਹਿਨੁਮਾਈ ਦੇ ਵਿੱਚ ਅਸੀਂ ਖੇਡਾਂ ਸ਼ੁਰੂ ਕਰਾਂਗੇ। ਮੈਂ ਫਿਰ ਤੋਂ ਦੁਬਾਰਾ ਸਾਰੇ ਹੀ ਮੇਰੇ ਪਿੰਡ ਦੇ ਜਿੰਨੇ ਪਤਵੰਤੇ ਸੱਜਣ ਆ, NRI ਵੀਰ ਆ, ਮੇਰੇ ਸਕੂਲ ਦਾ ਸਟਾਫ ਆ ਜਾਂ ਇਸ ਸਕੂਲ ਦਾ ਸਟਾਫ ਆ, ਕੁਲਾਮ ਦਾ ਕਲਸਟਰ ਦਾ ਸਟਾਫ ਆ ਤੇ ਪੰਚ ਸਰਪੰਚ ਸਾਰੇ ਜਿੰਨੇ ਇੱਥੇ ਪਹੁੰਚੇ ਆ, ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਇਸ ਪ੍ਰੋਗਰਾਮ ਨੂੰ ਕਰਨ ਦੇ ਲਈ ਆਪਣਾ ਯੋਗਦਾਨ ਪਾਇਆ।
Hello, hello.
ਹਾਂਜੀ, ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ welcome Song ਤੋਂ, ਜੋ ਪੇਸ਼ ਕਰਨ ਜਾ
ਅੱਜ ਦੇ ਮੁੱਖ ਮਹਿਮਾਨ ਜਿਹੜਾ ਪਹਿਲਾ ਮੈਚ ਹੋਣਾ ਹੈ। ਸਰਪੰਚ ਸਾਹਿਬ, ਤੁਸੀਂ ਵੀ ਨਾਲ ਹੋ ਜੀ। ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਹੋਏ ਸਰਦਾਰ ਬਖਤੌਰ ਸਿੰਘ ਜੀ। ਅਸੀਂ ਆਸ ਕਰਦੇ ਕਿ ਸਾਡਾ ਜਿਹੜਾ ਟੂਰਨਾਮੈਂਟ ਸਫਲ ਰਹੇ। ਅੱਗੇ ਤੋਂ ਵੀ ਅਸੀਂ ਇਹ ਤੋਂ ਵਧਾਈਆਂ ਦਿੰਦਾ ਰਿਹਾ ਕਿ ਹਰੇਕ ਸਾਲ ਇੱਥੋਂ ਦੀਆਂ ਜਿਹੜੀਆਂ ਟੀਮਾਂ ਆ, ਉਹ ਸਟੇਟ ਪੱਧਰੀ ਟੂਰਨਾਮੈਂਟ ਹਿੱਸਾ ਲੈਂਦੀਆਂ ਔਰ ਸਾਡੇ ਜਿਹੜੇ ਟਰਸਟ ਦਾ ਨਾਮ ਰੋਸ਼ਨ ਕਰਦੀਆਂ ਆ। ਖੋ ਖੋ ਦੇ ਵਿੱਚ, ਕਬੱਡੀ 'ਚ ਸਟੇਟ ਵਿੱਚ ਹੋਏ। ਬੱਚਿਓ, ਆਸ਼ੀਰਵਾਦ ਲੈ ਲਓ, ਇਹਨਾਂ ਦੇ ਆਸ਼ੀਰਵਾਦ ਨਾਲ ਹੀ ਕਾਮਯਾਬੀ ਮਿਲਣੀ ਆਪਾਂ ਨੂੰ।
ਇੱਕ ਮਿੰਟ।
ਬੱਚਿਓ, ਬੋਲਣਾ ਨਹੀਂ ਵੇ 2 ਮਿੰਟ।
ਸਰ, ਅੱਜ ਦੇ ਫੰਕਸ਼ਨ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵਿਦੇਸ਼ਾਂ ਦੀ ਧਰਤੀ ਤੇ ਰਹੇ ਹੋ, ਬੱਚਿਆਂ ਨੂੰ ਖੇਡਾਂ ਦੇ ਪ੍ਰਤੀ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੋ ਕੁਛ ਵੀ ਤੁਸੀਂ ਉਪਰਾਲਾ ਕੀਤਾ ਹੈ, ਬਹੁਤ ਵਧੀਆ ਕੀਤਾ ਔਰ ਗਾਹਾਂ ਨੂੰ ਵੀ ਇੱਦਾਂ ਹੀ ਕਰਦੇ ਰਹੋ।
ਪਰ ਯੁਵਾ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਤੁਹਾਡਾ ਕੀ ਕਹਿਣਾ ਹੈ? ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ?
ਪਰ ਜੇਕਰ ਸਾਰੇ ਇਹ ਖੇਲਾਂ ਧਿਆਨ ਕਰੂਗੇ, ਫਿਰ ਆਪੇ ਉੱਧਰੋਂ ਆਪਣੇ ਆਪੇ ਹਟ ਜਾਣਾ, ਫਿਰ ਇੱਕ ਦੂਏ ਦੇ ਸਾਹਮਣੇ ਕਰੂਗੇ ਫਿਰ।
ਹਾਂਜੀ, ਤੁਸੀਂ ਅੱਜ ਬੱਚਿਆਂ ਦੀ ਖੇਡਾਂ ਪ੍ਰਤੀ ਮਦਦ ਕੀਤੀ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਇਹੀ ਅਰਦਾਸਾਂ ਕਰਦੇ ਹਾਂ ਤੁਹਾਨੂੰ, ਬਾਬਾ ਜੀ ਇਹਨਾਂ ਵੀ ਜ਼ਿਆਦਾ ਤਰੱਕੀ ਬਖਸ਼ੇ, ਇਹਨਾਂ ਬੱਚਿਆਂ ਨੂੰ ਬਹੁਤ ਬਹੁਤ ਇਹਨਾਂ ਦੀ ਗੁੱਡ ਲੱਕ ਹੋਵੇ ਤੇ ਚੰਗੇ ਪਾਸੇ ਲੱਗਣ। ਅਸੀਂ ਬੜੇ ਖੁਸ਼ ਹਾਂ। ਆਪਣੇ ਬੱਚੇ ਸਾਰੇ, ਜੇ ਸੋਚੇ ਤਾਂ ਆਪਣੇ ਬੱਚੇ ਵੀ ਸਾਰੇ। ਬਹੁਤ ਬਹੁਤ ਬਾਬਾ ਇਹਨਾਂ ਨੂੰ ਤਰੱਕੀ ਬਖਸ਼ੇ, ਇਹਨਾਂ ਚੰਗੇ ਪਾਸੇ ਬਾਬਾ ਲਾਵੇ, ਤਾਂ ਉਸ ਪਾਸੇ ਧਿਆਨ ਇਹਨਾਂ ਦੇ ਨਸ਼ੇ ਕਿੱਧਰ ਕੈਸੇ ਤਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਪੰਜਾਬ ਸਰਕਾਰ ਦੀਆਂ ਚੱਲ ਰਹੀਆਂ ਖੇਡਾਂ ਜਿਹੜੀਆਂ ਉਹਦੇ
ਸਰ, ਸਾਡੇ ਵਾਸਤੇ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਕਿ ਪੰਜਾਬ ਸਰਕਾਰ ਵੀ ਖੇਡਾਂ ਦੇ ਸੰਬੰਧ ਵਿੱਚ ਸਾਨੂੰ ਮਤਲਬ ਪਬਲਿਕਲੀ ਵੀ ਸਕੂਲ ਦੇ ਵਿੱਚ ਵੀ ਖੇਡਣ ਨੂੰ ਬਹੁਤ ਉਤਸ਼ਾਹਿਤ ਕਰ ਰਹੀ ਆ। ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਨੇ, ਜਿਉਂ ਹੀ ਇਹ ਗਰਾਊਂਡ ਦੇ ਨਾਲ ਜੁੜਨਗੇ, ਚੰਗੀਆਂ ਆਦਤਾਂ ਸਿੱਖਣਗੇ, ਨਸ਼ਿਆਂ ਤੋਂ ਪਰੇ ਰਹਿਣਗੇ, ਸਿਹਤ ਇਹਨਾਂ ਦੀ ਨਿਰੋਗੀ ਹੋਊਗੀ ਔਰ ਅੱਗੇ ਅੱਗੇ ਵੱਡੀਆਂ ਮਤਲਬ ਆਪਣੇ ਫੀਲਡ ਵਿੱਚ ਫਿਊਚਰ ਦੇ ਵਿੱਚ ਮੱਲਾਂ ਮਾਰਨਗੇ ਬੱਚੇ।
ਹਾਂਜੀ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਪਤਵੰਤੇ ਸੱਜਣ NRI ਵੀਰ ਸਰਦਾਰ ਬਖਤਾਵਰ ਸਿੰਘ ਜੀ ਤੇ ਬਾਕੀ ਸਾਰੇ ਦਾਨੀ ਸੱਜਣ ਤੇ ਸਰਦਾਰ ਅਵਤਾਰ ਸਿੰਘ ਜੀ BPO ਸਾਹਿਬ, ਠੀਕ ਹੈ, ਉਹ ਤਾਂ ਹੋ ਗਏ ਬਖਤਾਵਰ ਸਿੰਘ ਤੇ BPO ਸਾਹਿਬ ਜਿਹੜੇ ਸਾਨੂੰ ਆਸ਼ੀਰਵਾਦ ਦੇਣ ਆਏ ਆ, ਇਹਨਾਂ ਦੀ ਗਾਈਡੈਂਸ ਦੇ ਵਿੱਚ ਅੱਜ ਅਸੀਂ ਕਲਸਟਰ ਪੱਧਰ ਦੀਆਂ ਬਰਨਾਲਾ ਕਲਾਂ ਦੀਆਂ ਖੇਡਾਂ ਕਰਵਾਉਣ ਜਾ ਰਹੇ ਹਾਂ। ਇਹ ਨਿੱਕੇ ਨਿੱਕੇ ਫੁੱਲਾਂ ਵਰਗੇ ਬੱਚੇ ਜਿਹੜੇ ਖੇਡ ਦੇ ਮੈਦਾਨ 'ਚ ਹੁਣ ਤੋਂ ਹੀ ਜੁੜਨਗੇ ਤੇ ਬੜੇ ਹੋ ਕੇ ਨਸ਼ਿਆਂ ਤੋਂ ਬਚ ਕੇ ਆਪਣਾ ਜਿਹੜਾ ਹੈਗਾ ਪੰਜਾਬ ਦਾ ਨਾਂ ਰੌਸ਼ਨ ਕਰਨਗੇ ਤੇ ਆਪਣੇ ਪਿੰਡਾਂ ਦਾ ਨਾਂ ਰੌਸ਼ਨ ਕਰਨਗੇ। ਤੇ ਮੈਂ ਆਏ ਸਾਰੇ ਪਤਵੰਤੇ ਸੱਜਣਾਂ ਦਾ ਬਹੁਤ ਧੰਨਵਾਦ ਕਰਦਾ ਤੇ NRI ਵੀਰਾਂ ਦਾ ਦਿਲੋਂ ਧੰਨਵਾਦ ਕਰਦਾ ਜੀ। Thank you.
ਤੋਂ ਪਹਿਲਾਂ ਆਏ ਹੋਏ ਪਤਵੰਤੇ ਸੱਜਣਾ ਦਾ, BPO sir ਦਾ, ਦਾਨੀ ਸੱਜਣਾ ਦਾ ਧੰਨਵਾਦ ਕਰਦੀ ਹਾਂ ਕਿ ਉਹ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਆਏ ਹਨ ਤੇ ਉਹਨਾਂ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਕੀਤਾ ਹੈ। ਜਿਹੜੀਆਂ ਖੇਡਾਂ ਹਨ, ਇਹ ਸਾਡੇ ਬੱਚਿਆਂ ਵਾਸਤੇ ਬਹੁਤ ਜ਼ਰੂਰੀ ਹਨ। ਇੱਕ ਤਾਂ ਇਹਨਾਂ ਦਾ ਸਿਹਤ ਲਈ ਜ਼ਰੂਰੀ ਆ ਤੇ ਇੱਕ ਇਹਨਾਂ ਦਾ ਅਨੁਸ਼ਾਸਨ ਰਹਿੰਦਾ ਆ ਤੇ ਇਹਨਾਂ ਦਾ ਧਿਆਨ ਵੀ ਹੋਰ ਪਾਸੇ ਵੱਲ ਨਹੀਂ ਜਾਂਦਾ ਹੈਗਾ। ਇਸ ਕਰਕੇ ਇਹ ਖੇਡਾਂ ਬਹੁਤ ਜ਼ਰੂਰੀ ਆ ਤੇ ਬੱਚਿਆਂ ਨੂੰ ਵੱਡੇ ਹੋ ਕੇ ਵੀ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਦੇ ਇਸ ਖੇਡ ਪ੍ਰੋਗਰਾਮ ਵਿੱਚ NRI ਵੀਰ ਬਖਤਾਵਰ ਸਿੰਘ, ਉਹਨਾਂ ਦੀ ਫੈਮਿਲੀ ਤੇ ਜਿੰਨੇ ਸਾਡੇ ਇੱਥੇ ਬੱਚੇ ਆਏ ਆ, ਰਾਮ ਲਾਲ ਜੀ ਮਾਸਟਰ ਜਿਨ੍ਹਾਂ ਦੀ ਸਦਕਾ, ਭੁਪਿੰਦਰ ਜੀ, ਆਪਣੇ ਬਲਕਾਰ ਚੰਦ ਜੀ, ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਬੱਚਿਆਂ ਨੂੰ ਇਸ ਪਾਸੇ ਲਾਇਆ ਤੇ ਬੱਚੇ ਆਪਣੇ ਇਸ ਪਾਸੇ ਵੀ ਥੋੜ੍ਹਾ ਜਿਹਾ ਕਰਨਾ ਚਾਹੀਦਾ, ਇਹਨਾਂ ਨੂੰ ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ। ਬਾਕੀ ਇਸ ਪ੍ਰੋਗਰਾਮ 'ਚ ਬਹੁਤ ਪਿੰਡ ਦੀ ਜਿੰਨੀ ਹੈ ਮੇਰੀ ਪੰਚਾਇਤ ਹੈ, ਸਾਰਾ ਉਹਨਾਂ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਅੱਜ ਦੀਆਂ ਪੰਜਾਬ ਸਰਕਾਰ ਦਾ ਜਿਹੜਾ ਸਾਡਾ ਖੇਡ ਕੈਲੰਡਰ ਹੈ, ਉਹਦੇ ਤਹਿਤ ਜਿਹੜੀਆਂ ਸਾਡੀਆਂ ਸੈਂਟਰ ਪੱਧਰੀ ਖੇਡਾਂ ਇਹ ਕਰਵਾਈਆਂ ਜਾ ਰਹੀਆਂ ਕਿ ਉਹ ਸੈਂਟਰ ਪੱਧਰੀ, ਫਿਰ ਬਲਾਕ ਪੱਧਰੀ ਔਰ ਫਿਰ ਤੋਂ ਬਾਅਦ ਸਟੇਟ ਪੱਧਰੀ ਖੇਡਾਂ ਹੁੰਦੀਆਂ। ਇਹਦੇ ਲਈ ਪਹਿਲਾਂ ਸਭ ਤੋਂ ਜਿਹੜੀ ਕਿ ਸੈਂਟਰ ਪੱਧਰੀ ਖੇਡਾਂ ਹੈ, ਉਹਨਾਂ ਦਾ ਆਗਾਜ਼ ਸਾਡੇ ਸੈਂਟਰ ਬਰਨਾਲਾ ਕਲਾਂ ਦੇ ਵਿੱਚ ਪਿੰਡ ਕੁਲਾਮ ਵਿਖੇ ਕਰਵਾਇਆ ਗਿਆ। ਇਹਦੇ ਵਿੱਚ NRI ਦਾ ਸਹਿਯੋਗ ਅਤੇ ਪਿੰਡ ਦਾ ਸਹਿਯੋਗ ਬਹੁਤ ਜ਼ਿਆਦਾ ਹੈ। ਮੈਂ ਔਰ ਸਾਡੀ ਜਿਹੜੀ ਟੀਮ ਵਰਕ ਹੈ, ਇਹਦਾ ਬਹੁਤ ਸਹਿਯੋਗ ਹੈ। ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਜਿਹੜੀ ਨਸ਼ਿਆਂ ਦੇ ਨੂੰ ਦੂਰ ਕਰਨ ਦੇ ਲਈ ਬਹੁਤ ਉਪਰਾਲਾ ਕਰ ਰਹੀ ਹੈ। ਇਹੀ ਤਰ੍ਹਾਂ ਉਹਨਾਂ ਨੇ ਵੀ ਜੇ ਬੱਚੇ ਖੇਡਣਗੇ ਤਾਂ ਬੱਚੇ ਜਿਹੜੇ ਹੈ ਉਹ ਨਸ਼ੇ ਵਾਲੇ ਪਾਸੇ ਤੋਂ ਦੂਰ ਹੋ ਕੇ ਸਿਰਫ ਖੇਡਾਂ ਵਾਲੇ ਪਾਸੇ ਆਪਣਾ ਧਿਆਨ ਦੇਣਗੇ ਔਰ ਨਸ਼ਿਆਂ ਤੋਂ ਦੂਰ ਰਹਿਣਗੇ। ਔਰ ਜਿਹੜਾ ਸਾਡਾ ਪੰਜਾਬ ਹੈ, ਇਹ ਜਿੱਦਾਂ ਪਹਿਲਾਂ ਸੋਨੇ ਦੀ ਚਿੜੀ ਸੀ, ਉਸ ਤਰ੍ਹਾਂ ਇਹ ਸੋਨੇ ਦੀ ਚਿੜੀ ਬਣੇਗਾ। ਔਰ ਮੈਂ ਬਹੁਤਾ ਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਰਨਾਲਾ ਕਲਾਂ ਦੇ ਸੀਐਚਟੀ ਸਾਹਿਬਾਨ ਸ਼੍ਰੀ ਬਲਕਾਰ ਚੰਦ ਜੀ, national awardee head teacher Shri Ram Lal ji, Bhupinder sir ਤੇ ਬਾਕੀ ਅੱਜ ਦੇ ਮੁੱਖ ਮਹਿਮਾਨ, ਪਿੰਡ ਦੀ ਪੰਚਾਇਤ, ਪਿੰਡ ਦੇ ਪਤਵੰਤੇ ਸੱਜਣ ਸਾਰੇ ਅਤੇ ਬਹੁਤ ਹੀ ਪਿਆਰੇ ਬੱਚਿਓ, ਮੇਰੇ ਵੱਲੋਂ ਆਪ ਜੀ ਨੂੰ ਪਿਆਰ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਜ਼ਿਲ੍ਹਾ ਲੁਧਿਆਣਾ ਹੋਣ ਕਰਕੇ ਮੇਰੇ ਮਨ ਦੇ ਵਿੱਚ ਵੀ ਬਹੁਤ ਚਾਅ ਸੀਗਾ ਵੀ ਮੈਂ ਨਵੇਂ ਸ਼ਹਿਰ ਬਲਾਕ ਦੀਆਂ ਸੈਂਟਰ ਦੀਆਂ ਖੇਡਾਂ ਦੇਖਾਂ, ਤੇ ਆਹ ਤੁਹਾਡਾ ਅੱਜ ਦਾ ਪ੍ਰਬੰਧ ਦੇਖ ਕੇ ਮੇਰਾ ਮਨ ਬਹੁਤ ਖੁਸ਼ ਹੋਇਆ। ਅਸੀਂ ਵੀ ਛੋਟੇ ਹੁੰਦੇ ਹੁੰਦੇ ਤੁਹਾਡੇ ਵਾਂਗੂ ਹੀ ਖੇਡਦੇ ਸੀ ਗਰਾਊਂਡਾਂ ਦੇ ਵਿੱਚ। ਪਹਿਲਾਂ ਤਾਂ ਅਧਿਆਪਕਾਂ ਦੇ ਵਿੱਚ ਇਹ ਹੁੰਦਾ ਸੀ ਵੀ ਕਈ ਵਾਰ ਅਧਿਆਪਕ ਬੱਚਿਆਂ ਦੇ ਮਤਲਬ ਹੱਲਾਸ਼ੇਰੀ ਦੇਣ ਦੇ ਮਾਰੇ ਆਪਸ ਵਿੱਚ ਵੀ ਲੜ ਪੈਂਦੇ ਸੀ, ਇੰਨਾ ਉਹਨਾਂ ਨੂੰ ਖੇਡਾਂ ਦਾ ਚਾਅ ਹੁੰਦਾ ਸੀਗਾ। ਖੇਡਾਂ ਨੇ ਜਿਹੜੀਆਂ, ਇਹ ਇੱਕ ਮਿਲਵਰਤਨ ਦੀ ਆਪਾਂ ਨੂੰ ਭਾਵਨਾ ਸਿਖਾਉਂਦੀਆਂ ਨੇ, ਪਿਆਰ ਸਿਖਾਉਂਦੀਆਂ ਨੇ, ਮੁਹੱਬਤ ਕਰਨਾ ਸਿਖਾਉਂਦੀਆਂ ਨੇ। ਮੈਂ ਬੱਚਿਆਂ ਨੂੰ ਇੱਕੋ ਬੇਨਤੀ ਕਰਦਾ ਵੀ ਖੇਡਾਂ ਨੂੰ ਆਪਾਂ ਖੇਡ ਦੀ ਭਾਵਨਾ ਦੇ ਨਾਲ ਖੇਡਣਾ, ਜਿੱਤ ਦੀ ਬਹੁਤੀ ਖੁਸ਼ੀ ਨਹੀਂ ਮਨਾਉਣੀ ਤੇ ਹਾਰ ਦਾ ਬਹੁਤਾ ਗਮ ਨਹੀਂ ਕਰਨਾ। ਸਾਨੂੰ ਖੇਡਾਂ ਇਹ ਦੋ ਚੀਜ਼ਾਂ ਸਿਖਾਉਂਦੀਆਂ ਨੇ। ਹਰੇਕ ਬੱਚੇ ਨੇ ਖੇਡ ਨੂੰ ਖੇਡ ਦੀ ਭਾਵਨਾ ਨਾਲ ਖੇਡਣਾ, ਇੱਕ ਦੂਜੇ ਨਾਲ ਕੋਈ ਵੈਰ ਦਰੈਤ ਨਹੀਂ ਕਰਨੀ। ਇਸੇ ਤਰ੍ਹਾਂ ਮੈਂ ਅਧਿਆਪਕਾਂ ਨੂੰ ਵੀ ਬੇਨਤੀ ਕਰਦਾ ਵੀ ਸਾਰੇ ਬੱਚੇ ਆਪਣੇ ਹੀ ਨੇ। ਸੈਂਟਰ ਦੀਆਂ ਖੇਡਾਂ ਦਾ ਮਤਲਬ ਤਾਂ ਇਹੀ ਆ ਵੀ ਆਪਾਂ ਬਲਾਕ ਪੱਧਰੀ ਇੱਕ ਟੀਮ ਤਿਆਰ ਕਰਨੀ ਆ। ਬਾਕੀ ਮੇਰੇ ਵੱਲੋਂ ਇੱਕ ਵਾਰ ਫੇਰ ਸਾਰਿਆਂ ਨੂੰ ਇਸ ਮੇਲੇ ਲਈ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ।
ਅਵਾਰਡੀ ਸ਼੍ਰੀ ਰਾਮ ਲਾਲ ਜੀ, ਹੈੱਡ ਟੀਚਰ ਚੂਹੜਪੁਰ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਆਪਣਾ ਆਸ਼ੀਰਵਾਦ ਦੇਣ, ਬੱਚਿਆਂ ਨੂੰ ਦੇਣ। ਸ਼੍ਰੀ
ਸਾਡੇ ਬਹੁਤ ਹੀ ਸਤਿਕਾਰਯੋਗ ਅੱਜ ਦੀਆਂ ਸੈਂਟਰ ਪੱਧਰੀ ਖੇਡਾਂ ਦੇ ਆਗਾਜ਼ ਵਿੱਚ ਪਹੁੰਚੇ ਸਾਡੇ NRI ਸਰਦਾਰ ਬਖਤਾਵਰ ਸਿੰਘ ਜੀ, ਉਹਨਾਂ ਦੀ ਧਰਮ ਪਤਨੀ, ਸਾਡੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਰਦਾਰ ਅਵਤਾਰ ਸਿੰਘ ਜੀ, ਪਿੰਡ ਦੇ ਸਰਪੰਚ ਸਰਦਾਰ ਬਲਜੀਤ ਸਿੰਘ ਜੀ, ਉਹਨਾਂ ਦੀ ਸਮੁੱਚੀ ਟੀਮ ਅਤੇ ਪਿੰਡ ਦੇ
ਪਤਵੰਤੇ ਸੱਜਣ ਅਤੇ ਮਿਡਲ ਸਕੂਲ ਕੁਲਾਮ ਦਾ ਸਮੁੱਚਾ ਸਟਾਫ ਅਤੇ ਸੈਂਟਰ ਬਰਨਾਲਾ ਕਲਾਂ ਦਾ ਸਮੁੱਚਾ ਸਟਾਫ, ਪਹਿਲਾਂ ਤਾਂ ਮੈਂ ਆਪਣੇ ਵੱਲੋਂ ਅੱਜ ਦੇ ਇਸ ਸੈਂਟਰ ਪੱਧਰੀ ਖੇਡਾਂ ਦੇ ਆਗਾਜ਼ ਵਿੱਚ ਪਹੁੰਚਣ 'ਤੇ ਆਪਣੇ ਵੱਲੋਂ ਸਾਰਿਆਂ ਨੂੰ ਜੀ ਆਇਆਂ ਸਵਾਗਤ ਕਰਦਾ। ਜਿਸ ਤਰ੍ਹਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬੀਪੀਓ ਸਾਹਿਬ ਨੇ ਦੱਸਿਆ ਵੀ ਜਿਹੜੀਆਂ ਖੇਡਾਂ ਹੈ, ਇਹ ਸਾਨੂੰ ਮਿਲਵਰਤਨ ਦੀ ਭਾਵਨਾ, ਸਹਿਯੋਗ ਕਰਨ ਦੀ ਭਾਵਨਾ, ਅਨੁਸ਼ਾਸਨ ਵਿੱਚ ਰਹਿਣਾ ਸਿਖਾਉਂਦੀਆਂ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਕਿਉਂਕਿ ਜਦੋਂ ਬੱਚਾ ਕਿਸੇ ਵੀ ਮੈਚ ਦੇ ਟੂਰਨਾਮੈਂਟ ਖੇਡਦਾ ਹੈ ਤਾਂ ਉਹਨੂੰ ਆਪਣੇ ਆਪ ਹੀ ਪਤਾ ਲੱਗਦਾ ਵੀ ਮੇਰੇ ਨਾਲ, ਕਿਉਂਕਿ ਟੀਮ ਦੇ ਵਿੱਚ ਵੱਖੋ ਵੱਖਰੇ ਸਕੂਲਾਂ ਦੇ ਜਾਂ ਪਿੰਡਾਂ ਦੇ ਬੱਚੇ ਹੁੰਦੇ ਆ, ਪਰ ਉਹਨਾਂ ਨੂੰ ਨਾਲ ਮਿਲਣਾ ਜੁਲਣਾ ਕਿੱਦਾਂ ਉਹਨਾਂ ਦੀ ਭਾਵਨਾ ਪੈਦਾ ਹੁੰਦੀ ਹੈ। ਕਿਉਂਕਿ ਅਸੀਂ ਸਟੇਟ ਪੱਧਰ 'ਤੇ ਵੀ ਜਾਂਦੇ ਰਹੇ, ਸਰਦਾਰ ਜਸਵੰਤ ਸਿੰਘ ਜੀ ਇਹ ਵੀ ਸਾਡੇ ਨਾਲ ਜਾਂਦੇ ਰਹੇ ਬੱਚੇ ਲੈ ਕੇ। ਇਹ ਪਤਾ ਵੀ ਉੱਥੇ ਵੀ ਅਸੀਂ ਪੂਰੇ ਜ਼ਿਲ੍ਹੇ ਦੀ ਟੀਮਾਂ ਲੈ ਕੇ ਜਾਂਦੇ ਸੀ, ਪਰ ਜਿਹੜੀ ਮਿਲਵਰਤਨ ਦੀ ਭਾਵਨਾ, ਸਹਿਯੋਗ ਦੀ ਭਾਵਨਾ ਇਹ ਬੱਚਿਆਂ ਦੇ ਵਿੱਚ, ਜੇ ਅਸੀਂ ਜਿਹੜੀਆਂ ਖੇਡਾਂ ਸੈਂਟਰ ਪੱਧਰ, ਪਿੰਡ ਪੱਧਰ ਤੋਂ ਕਰੀਏ ਤਾਂ ਬੱਚਿਆਂ ਵਿੱਚ ਇੱਕ ਤਾਂ ਇਹਨਾਂ ਨੂੰ ਖੁਸ਼ੀ, ਬੱਚੇ ਛੋਟੇ ਹੈ, ਇਹਨਾਂ ਨੂੰ ਖੁਸ਼ੀ ਹੁੰਦੀ ਹੈ। ਇੱਕ ਖੇਡਾਂ ਦੇ ਨਾਲ ਬੱਚਿਆਂ ਵਿੱਚ ਮਿਲਵਰਤਨ ਭਾਵ, ਤੰਦਰੁਸਤ ਤੇ ਚੁਸਤ ਰਹਿੰਦਾ ਹੈ। ਇਸ ਲਈ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਦੁਬਾਰਾ ਫੇਰ ਅੱਜ ਦੇ ਇਸ ਆਗਾਜ਼ 'ਤੇ ਆਪਣੇ ਵੱਲੋਂ ਤੇ ਪੂਰੇ ਸੈਂਟਰ ਵੱਲੋਂ ਸਾਰਿਆਂ ਦਾ ਹੀ ਇੱਥੇ ਪਹੁੰਚਣ 'ਤੇ ਧੰਨਵਾਦ ਕਰਦਾ।
ਇੱਕ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਸਾਡੇ ਸੈਂਟਰ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਮੁਬਾਰਕਪੁਰ ਵਿਖੇ ਐਚਟੀ ਦੀ ਪੋਸਟ ਖਾਲੀ ਸੀ ਤੇ ਉਹ ਵੀ ਸਾਡੇ ਜਿਹੜੇ ਆ ਪਰਮਿੰਦਰ ਸਿੰਘ ਜੀ ਨੇ ਲੇਟੈਸਟ ਜੁਆਇਨ ਕੀਤਾ ਜੀ। ਇਹਨਾਂ ਨੂੰ ਵੀ ਅਸੀਂ ਸੈਂਟਰ ਚ ਆਉਣ ਲਈ welcome ਕਹਿੰਦੇ ਹਾਂ। ਸ਼੍ਰੀ ਪਰਮਿੰਦਰ ਸਿੰਘ, ਹੈੱਡ ਟੀਚਰ, ਮੁਬਾਰਕਪੁਰ।
ਆਹ ਮੈਡਮ ਉਹਨਾਂ ਨੂੰ ਕਹੋ।
ਸਰਦਾਰ ਬਖਤਾਵਰ ਸਿੰਘ ਜੀ ਤੇ ਉਹਨਾਂ ਦੇ ਧਰਮ ਪਤਨੀ,
ਇੱਧਰ ਗੱਭੇ ਘੁੰਮੀ।
ਇਹਨਾਂ ਨੇ ਇਸ ਟੂਰਨਾਮੈਂਟ ਨੂੰ ਨੇਪਰੇ ਚਾੜ੍ਹਨ ਲਈ ਬਹੁਤ ਅਸ਼ੀਰਵਾਦ ਦਿੱਤਾ। ਅਸੀਂ ਗਾਹਾਂ ਤੋਂ ਵੀ ਆਸ ਕਰਾਂਗੇ ਕਿ ਜਦੋਂ ਅਸੀਂ ਬਲਾਕ ਪੱਧਰੀ ਟੂਰਨਾਮੈਂਟ ਕਰਾਈਏ, ਇਹ ਸਾਨੂੰ ਹੋਰ ਵੱਧ ਚੜ੍ਹ ਕੇ ਸਹਿਯੋਗ ਦੇਣਗੇ। ਇਸ ਦੇ ਨਾਲ ਹੀ
ਬੜੇ ਨਾਲ।
ਜੋਗਾ ਸਿੰਘ ਜੀ, ਜਸਵੰਤ ਸਿੰਘ ਸਰ, ਸਾਥ ਦਿਓ।
ਥੋੜ੍ਹੀ ਪਿੱਛੇ।
ਸਾਰੇ ਆਏ ਨੇ।
ਭੇਜੀ ਗਏ ਆ ਤਾਂ ਕਿ ਸਾਡੇ ਜਿਹੜੇ NRI ਵੀਰ ਆ, ਉਹ ਦੇਖੂਗੇ ਤੇ ਉਹਨਾਂ ਨੂੰ ਬਹੁਤ ਹੌਸਲਾ ਹੋਊਗਾ ਕਿ ਸਾਡੇ ਨਗਰ ਦੇ ਵਿੱਚ ਵੀ ਇਹੋ ਜਿਹੇ ਉਪਰਾਲੇ ਹੋ ਰਹੇ ਆ, ਕਿਉਂਕਿ ਕੋਈ ਵੀ ਫੰਕਸ਼ਨ ਹੈ ਜਿਹੜਾ ਸਿਰੇ ਚੜ੍ਹਾਉਣਾ, ਇਹਨਾਂ NRI ਭਰਾਵਾਂ ਦੇ ਸਿਰ ਤੇ ਹੁੰਦੇ ਆ ਜੀ।
ਬੇਟਾ, ਬੇਟਾ, ਖੜਾ ਹੋ, ਖੜਾ ਹੋ, ਖੜਾ ਹੋ, ਸਾਈਡ ਹੋ ਜਾ। ਖੜਾ ਹੋ ਜਾ, ਖੜਾ ਹੋ ਜਾ।
ਸਰ, ਇਸ ਦੇ ਨਾਲ ਹੀ ਮੁੱਖ ਮਹਿਮਾਨ ਵੱਲੋਂ, ਮੁੱਖ ਮਹਿਮਾਨ ਜੀ ਤੋਂ ਕਰਾਇਆ ਜੀ। ਬੱਚੋ, ਕਲੈਪਿੰਗ ਲਈ। ਇਸ ਦੇ ਨਾਲ ਹੀ ਕੁਝ ਦਾਨੀ ਸੱਜਣ ਸੀਗੇ, ਸਰਦਾਰ ਲਵਪ੍ਰੀਤ ਸਿੰਘ ਜੀ ਨਿਊਜ਼ੀਲੈਂਡ ਵਾਸੀ, ਉਹਨਾਂ ਵੱਲੋਂ 11,000 ਰੁਪਏ ਦਾ ਜਿਹੜਾ ਬੱਚਿਆਂ ਦੇ ਖਾਣੇ ਵਾਸਤੇ ਦਿੱਤਾ ਗਿਆ। ਉਹਦੇ ਲਈ ਮੈਂ ਬੇਨਤੀ ਕਰੂੰਗਾ ਕਿ ਸਰਦਾਰ ਸੋਢੀ ਸਿੰਘ ਜੀ ਉਹਨਾਂ ਦਾ ਜਿਹੜਾ ਸਨਮਾਨ ਆ, ਉਹ ਪ੍ਰਾਪਤ ਕਰਨਗੇ। ਸਰਦਾਰ ਸੋਢੀ ਸਿੰਘ ਜੀ ਤੇ ਨਾਲ ਉਹਨਾਂ ਦੇ ਨਾਲ ਸਰਦਾਰ ਕਸ਼ਮੀਰ ਸਿੰਘ ਜੀ, ਲਵਪ੍ਰੀਤ ਸਿੰਘ ਜੀ ਨਿਊਜ਼ੀਲੈਂਡ ਵਾਸੀ, ਉਹਨਾਂ ਵੱਲੋਂ ਜਿਹੜਾ ਬੱਚਿਆਂ ਦੇ ਖਾਣੇ ਲਈ 11,000 ਰੁਪਏ ਦਿੱਤਾ ਸੀ, ਉਹਨਾਂ ਦਾ ਸਨਮਾਨ ਸਰਦਾਰ ਸੋਢੀ ਸਿੰਘ ਜੀ ਰਿਸੀਵ ਕਰਨਗੇ, ਨਾਲ ਉਹਨਾਂ ਦੇ ਕਸ਼ਮੀਰ ਸਿੰਘ ਜੀ। ਸ਼ੀਲਡ ਵੀ ਦੇ ਦਿਓ ਸਰ, ਸ਼ੀਲਡ ਵੀ ਦੇ ਦਿਓ ਸਰ। ਬਲਕਾਰ ਸਰ, ਸ਼ੀਲਡ ਵੀ ਦੇ ਦਿਓ ਸਰ, ਸ਼ੀਲਡ ਵੀ ਦੇ ਦਿਓ। ਇਸ ਤੋਂ ਬਾਅਦ ਸ਼੍ਰੀਮਤੀ ਕਮਲਾ ਪ੍ਰਭਾਕਰ ਜੀ ਤੇ
ਸਾਰਾ ਹੀ ਫਰੂਟ ਦੀ ਸੇਵਾ ਦਾ ਉਪਰਾਲਾ ਦੋਨਾਂ ਸੈਂਟਰਾਂ ਦੇ ਆਪਣੇ ਬ੍ਰਹਮਣ ਵੱਲੋਂ ਕਰਵਾ ਰਹੇ ਆ। ਇਹਨਾਂ ਦਾ ਬੜਾ ਸਹਿਯੋਗ ਹੈ।
ਗਾਈਡ ਕਰਦੇ ਰਹੇ ਖੇਡਾਂ ਬਾਰੇ ਅਸੀਂ ਜੋ ਕੁਝ ਵੀ। ਇਸ ਦੇ ਨਾਲ ਹੀ ਜਿਹੜੀਆਂ ਇਹ ਸੈਂਟਰ ਪੱਧਰੀ ਖੇਡਾਂ ਆ, ਉਹਨਾਂ ਨੂੰ ਹੋਸਟ ਕਰ ਰਹੇ ਨੇ ਸ਼੍ਰੀਮਤੀ ਨੀਲਮ ਜੀ, ਹੈੱਡ ਟੀਚਰ ਸਰਕਾਰੀ ਪ੍ਰਾਇਮਰੀ ਸਕੂਲ ਕੁਲਾਮ। ਉਹਨਾਂ ਦਾ ਵੀ ਜਿਹੜਾ ਪਿੰਡ ਦੇ ਪਤਵੰਤਿਆਂ ਵੱਲੋਂ, ਮੁੱਖ ਮਹਿਮਾਨ ਵੱਲੋਂ, ਇਹਨੇ ਸਕੂਲ ਦੀ ਨੁਹਾਰ ਬਦਲ ਦਿੱਤੀ। ਬੱਚਿਓ, ਜ਼ੋਰਦਾਰ ਕਲੈਪਿੰਗ ਮੈਡਮ ਵਾਸਤੇ। ਬਾਕੀ ਮੈਡਮ ਨੇ ਕੰਮ ਕਰਕੇ ਦਿਖਾਇਆ। ਅੱਜ ਉਹਨਾਂ ਦੇ ਕੀਤੇ ਹੋਏ ਕੰਮ ਮੂੰਹ ਤੋਂ ਬੋਲਦੇ ਆ, ਇਹ 'ਚ ਕੋਈ ਵਡਿਆਈ ਨਹੀਂ, ਉਹਨਾਂ ਦਾ ਕੰਮ ਦੱਸਦਾ ਕਿ ਸਕੂਲ ਸਾਡਾ ਕਿੱਧਰ ਨੂੰ ਚਲੇ ਗਿਆ ਸੀ। ਅੱਜ ਆ ਜਾਊਗਾ ਜੀ। ਇਹਨੇ ਵੀ ਆਪਣੇ ਸਕੂਲ ਨੂੰ ਦੇਖਣ ਵਧੀਆ ਬਣਾਉਣ ਲਈ ਬਹੁਤ ਉਪਰਾਲੇ ਕੀਤੇ। ਬਹੁਤ ਸਰ, ਸਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੁਸੀਂ ਸਾਡੀ ਜਿਹੜੀ ਕਵਰੇਜ ਕੀਤੀ ਹੈ, ਸਾਰੀ ਦੁਨੀਆ ਤੱਕ ਪਹੁੰਚਾ ਦੇਣੀ ਆ। ਬਹੁਤ ਤੁਹਾਡਾ ਧੰਨਵਾਦ, thank you sir. Vasdev ਪਰਦੇਸੀ ਜੀ, ਜਦੋਂ ਜਦੋਂ ਨੂੰ ਯਾਦ ਕੀਤਾ ਜਾਂਦਾ, ਪਹੁੰਚਦੇ ਆ।
ਬਲਕਾਰ ਸਰ, ਇਸ ਤੋਂ ਇਲਾਵਾ ਹੋਰ? ਇਸ ਤੋਂ ਬਾਅਦ ਮੁੱਖ ਮਹਿਮਾਨ ਜੀ ਨੂੰ ਬੇਨਤੀ ਹੈ, ਇੱਕ ਵਾਰੀ ਗਰਾਊਂਡ ਵਿੱਚ ਬੱਚਿਆਂ ਨੂੰ, ਸਰ, ਟੀਮਾਂ ਕੱਢ ਲਓ, ਦੋ ਦੋ ਟੀਮਾਂ ਕਬੱਡੀ ਦੀਆਂ ਲੈ ਜਾਓ ਗਰਾਊਂਡ 'ਚ। ਲੜਕੀਆਂ ਚੱਲ ਜਾਣ, ਖਾਸ ਕਰ ਲੜਕੀਆਂ ਬਈ ਪਲੀਜ਼। ਲੜਕੇ ਕਬੱਡੀ ਵਾਲੇ ਜਿਹੜੇ ਬੱਚੇ, ਆਪ ਯੂਨੀਫਾਰਮ ਵਾਲੇ ਬੱਚੇ ਆ ਜਾਓ। ਸ਼੍ਰੀ ਰਾਮ ਲਾਲ ਜੀ ਬਤੌਰ ਰੈਫਰੀ, ਸਰ।
ਤੁਹਾਡੀ ਫੋਟੋ ਮੇਰੇ ਕੋਲ ਹੀ।
ਬੀਪੀਓ ਸਰ ਅੱਜ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਬੜੀ ਡਿਮਾਂਡ ਸੀ ਤੁਹਾਡੀ ਭੈਣਾਂ ਦੀ, ਭਰਾਵਾਂ ਦੀ ਕਿ ਪੇਟ ਦੀਆਂ ਬਿਮਾਰੀਆਂ ਵਾਸਤੇ ਕੋਈ ਨੁਸਖਾ ਤਿਆਰ ਕੀਤਾ ਜਾਵੇ। ਆਹ ਲਓ ਜੀ, ਹਾਜ਼ਰ ਹੈ ਸੁਖਮਨੀ ਮਜੂਨ ਤੁਹਾਡੇ ਪੇਟ ਵਾਸਤੇ। 2, 3, 4 ਸਾਲ ਪੁਰਾਣਾ ਗੰਦ ਤੁਹਾਡੇ ਪੇਟ ਜਿਹੜਾ ਸਾਫ਼ ਨਹੀਂ ਹੋਇਆ, ਉਹ ਇਹਦੇ ਨਾਲ ਸਾਫ਼ ਹੋਊਗਾ। ਨਾ ਕਦੀ ਸਿਰ ਦੁਖੇਗਾ, ਨਾ ਕਦੀ ਕਬਜ਼ ਰਵੇਗੀ, ਲੱਤਾਂ ਨਹੀਂ ਫੁੱਲਣਗੀਆਂ, ਪੇਟ ਨਹੀਂ ਫੁੱਲੇਗਾ, ਮੋਟਾਪਾ ਨਹੀਂ ਆਵੇਗਾ। ਸ਼ੂਗਰ ਵਾਲਿਆਂ ਵਾਸਤੇ ਬਹੁਤ ਹੀ ਕਾਰਗਰ ਚੀਜ਼ ਹੈਗੀ ਹੈ ਸੁਖਮਨੀ ਮਜੂਨ। ਜੇ ਜੀਵਨ ਚਾਹੁੰਦੇ ਹੋ ਲਾਜਵਾਬ, 20 ਦਿਨ ਬਾਅਦ ਲਓ ਸੁਖਮਨੀ ਜਲਾਬ। ਵੈਦ ਲਖਵਿੰਦਰ ਸਿੰਘ, ਨਵਾਂਸ਼ਹਿਰ, 98748 84992, ਸੁਖਮਨੀ ਮਜੂਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।